ਨਾ ਫੋਨ ਕਰਦੀ ਆ। ਮੈਂ ਕਿਹਾ ਚਲੋ ਹੁਣ ਫ੍ਰੀ ਜੇ ਸੀਗੇ, ਹੁਣ ਮੰਮੀ ਨੂੰ ਫੋਨ ਕਰ ਲੈਨੇ ਆ। ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ? ਹਾਂਜੀ ਵਧੀਆ, ਠੀਕ ਠਾਕ ਜੋ। ਅੱਛਾ ਜੀ, ਕੀ ਬਣਾ ਲਿਆ? ਅੱਛਾ ਜੀ, ਠੀਕ ਹੈ। ਮੂਲੀਆਂ, ਠੀਕ ਹੈ, ਠੀਕ ਹੈ। ਹੋਰ ਸਭ ਠੀਕ ਹੈ? ਅੱਛਾ ਜੀ, ਕੀ ਕਰਦੇ ਭਰਾ ਭਾਬੀ? ਹਾਂਜੀ, ਆਪਾਂ ਵੀ ਆਪਾਂ ਆਲੂ ਬੈਂਗਣ ਬਣਾਏ ਆ ਮੰਮੀ। ਹਾਂਜੀ, ਆਪਾਂ ਆਲੂ ਬੈਂਗਣ ਬਣਾਏ ਆ। ਅੱਛਾ ਅੱਛਾ ਜੀ, ਠੀਕ ਆ। ਹਾਂਜੀ ਆਪ ਹਾਂਜੀ ਇਹ ਹਾਂਜੀ ਮੈਮ, ਮੈਂ ਬਾਅਦ ਚ ਕਰਦੀ ਹਾਂ।
ਕੁੜੇ, ਕਿਹਨੂੰ ਫੋਨ ਕਰਨ ਡਈ ਏ? ਕਿਹਨੂੰ ਕਰਨ ਡਈ ਏ?
ਹਾਂਜੀ ਮੰਮੀ, ਮੰਮੀ ਨੂੰ ਕਰਦੀ ਪਈ ਸੀਗੀ ਨਾ, ਮੈਂ ਕਿਹਾ ਚਲੋ ਵਿਹਲੇ ਬੈਠੀ ਆ ਤੇ ਫੋਨ ਕਰ ਲੈਣੀ ਆ।
ਨਾ ਤੇ ਤੂੰ ਆਲੂ ਬੈਂਗਣ ਬਣਾਏ ਨੇ ਤੇ ਆਲੂ ਬੈਂਗਣ ਆਪਣੀ ਮਾਂ ਨੂੰ ਦੱਸਣ ਡਈ ਏ ਕਿ ਮੈਂ ਆਲੂ ਬੈਂਗਣ ਅਸੀਂ ਬਣਾਏ ਨੇ, ਤੇ ਤੂੰ ਇਹ ਗੱਲਾਂ ਦੱਸਣੀ ਤਾਂ ਹੋਰ ਵੀ ਦੱਸਦੀ ਹੋਏਗੀ।
ਹਾਂਜੀ। ਹਾਂਜੀ। ਮੰਮੀ, ਉਹ ਵੇਖਾ ਕੋਈ ਆਇਆ ਬਾਹਰ। ਮੰਮੀ ਕੱਟ ਦੇਣੀ।
ਆਹ ਆਹੋ, ਆਲੂ ਬੈਂਗਣ ਬਣਾ ਲੈਣੇ ਤੇ ਚੱਲ ਕੋਈ ਨਾ, ਇਹ ਰਸ ਮਿਸੀਆਂ ਬਣਾ ਲਈ ਰਾਤ ਨੂੰ।
ਹਾਂਜੀ, ਠੀਕ ਹੈ।
ਤੇ ਆਪਣੀ ਮਾਂ ਨੂੰ ਫੋਨ ਕਰਨ ਡਈ ਸਾਂ?
ਹਾਂਜੀ ਮੰਮੀ ਜੀ, ਮੰਮੀ ਨੂੰ ਫੋਨ ਕੀਤਾ ਸੀਗਾ।
ਕਿਉਂ?
ਹਾਂਜੀ, ਉਂਝ ਹੀ ਕੀਤਾ ਸੀ ਕਿ ਮੈਂ ਕਿਹਾ ਚਲੋ ਹਾਲ ਚਾਲ ਪੁੱਛ ਲੈਂਦੇ ਹਾਂ।
ਤੈਨੂੰ ਇਹੀ ਆਸਰਾ ਕਿ ਮੰਮੀ ਨੂੰ ਫੋਨ ਕੀਤਾ, ਮੰਮੀ ਨੂੰ ਫੋਨ ਕੀਤਾ। ਤੂੰ ਤੇ ਰਿੱਝੇ ਪੱਕੇ ਦੀਆਂ ਵੀ ਗੱਲਾਂ ਦੱਸਣੀ ਏ ਕਿ ਮੈਂ ਬੈਂਗਣ ਬਣਾਏ ਨੇ, ਆਹ ਬਣਾਏ, ਆਹ ਬਣਾਏ ਨੇ, ਤੇ ਸਾਡੀਆਂ ਹੋਰ ਚੁਗਲੀਆਂ ਨਹੀਂ ਤੂੰ ਦੱਸਦੀ?
ਨਹੀਂ ਮੈਮ, ਮੈਂ ਚੁਗਲੀਆਂ ਨਹੀਂ ਸੀ ਕਰਦੀ ਪਈ, ਬਸ ਮੰਮੀ ਕਹਿੰਦੇ ਪਏ ਸੀ ਕੀ ਬਣਾਇਆ ਤੇ ਮੈਂ ਇੰਨੀ ਗੱਲ ਕਹਿ ਦਿੱਤੀ ਵੀ ਆਪਾਂ ਵੀ ਆਲੂ ਬੈਂਗਣ ਬਣਾ ਕੇ ਰੱਖਦੇ ਨੇ।
ਕੁਝ ਨਾ ਕੁਝ ਨਾ ਬੰਦੇ ਨੂੰ ਨਾ ਜ਼ਿੰਦਗੀ ਦੇ ਵਿੱਚ ਆ ਜ਼ਬਾਨ ਨੂੰ ਲਗਾਮ ਦੇਣੀ ਚਾਹੀਦੀ ਹੈ। ਇਹ ਜ਼ਬਾਨ ਹੈ ਨਾ, ਇਹ ਘਰ ਬਰਬਾਦ ਕਰ ਦਿੰਦੀ ਹੈ।
ਕੋਈ ਨੀ, ਮੈਂ ਤਾਂ ਕੋਈ ਗੱਲ ਹੀ ਨਹੀਂ ਸੀ ਕੀਤੀ ਮੰਮੀ, ਮੈਂ ਤਾਂ ਕਹਿੰਦੀ ਸੀ ਆਪਾਂ ਆਲੂ ਬੈਂਗਣ ਬਣਾਏ।
ਹੋਰ ਵਿੱਚ ਦੱਸ ਦੇਂਗੀ ਤੇ ਇਹ ਜ਼ਬਾਨ ਤੇ ਬੜਾ ਕੁਝ ਕਰ ਦਿੰਦੀ ਹੈ।
ਹਾਂਜੀ, ਕੋਈ ਨਾ ਮੰਮੀ, ਅੱਗੇ ਤੋਂ ਨੀ ਦੱਸ।
ਇਹ ਜ਼ਬਾਨ ਸਵਾਰ ਵੀ ਦਿੰਦੀ ਤੇ ਘਰ ਬਰਬਾਦ ਵੀ ਕਰਦੀ ਹੈ।
ਹਾਂਜੀ, ਕੋਈ ਨਾ ਮੰਮੀ, ਮੈਂ ਦੱਸ।
ਮੇਰੀਆਂ ਗੱਲਾਂ ਮਾੜੀਆਂ ਨਹੀਂ ਕੀਆਂ,
ਠੀਕ।
ਸਮਝ ਕਰੋ, ਦਿਮਾਗ ਤੋਂ ਕੰਮ ਲਵੋ।
ਠੀਕ ਹੈ ਮੰਮੀ। ਮੈਂ ਆਈ ਮੰਮੀ।
ਕੁੜੀ, ਛਿੱਲ ਲਈਆਂ ਤੋਰੀਆਂ?
ਹਾਂਜੀ ਮੰਮੀ, ਛਿਲਦੀ ਪਈ ਸਾਂ।
ਅੱਛਾ, ਬਣਾ ਲਾ।
ਮੰਮੀ ਜੀ, ਚਾਂਪਾਂ ਨੂੰ ਦਿਲ ਉਹ ਇਹਨਾਂ ਨੂੰ ਉਹ ਕਾਲੀਆਂ ਤੋਰੀਆਂ ਨੂੰ ਦਿਲ ਨਹੀਂ ਕਰਦਾ ਹੈਗਾ, ਤਾਂ ਜੀ ਚਾਂਪ ਬਣਾ ਲਈਏ।
ਕਿਉਂ?
ਮੰਮੀ, ਕਾਲੀਆਂ ਤੋਰੀਆਂ ਨੂੰ ਦਿਲ ਨਹੀਂ ਸੀ ਕਰਦਾ ਪਿਆ।
ਕਾਲੀਆਂ ਤੋਰੀਆਂ ਨੂੰ ਕਿਉਂ ਨਹੀਂ ਦਿਲ ਕਰਦਾ? ਤੂੰ ਕਦੀ ਤੇ ਮੇਰੇ ਕੋਲ ਚਾਂਪਾਂ ਮੰਗਣੀ ਏ ਤੇ ਕਦੀ ਮੇਰੇ ਕੋਲ ਕੁਛ ਮੰਗਦੀ। ਜਦੋਂ ਸੌਦਾ ਲਿਆਵਾਂਗੇ ਤੇ ਉਦੋਂ ਵਿੱਚ ਚਾਂਪਾਂ ਲੈਵਾਂਗੇ ਤੇ ਬਣਾ ਲਈ। ਹੁਣ ਮੇਰੇ ਕੋਲ ਮੈਂ ਚੇਚਾ ਤੇਰੇ ਕੋਲ ਚਾਂਪਾਂ ਲੈਣ ਜਾਵਾਂ ਦ- ਅਹ ਬਾਜ਼ਾਰ? ਠੀਕ ਤੇ ਮੈਂ ਹੈ ਕੋਈ ਨੀ ਗੀ।
ਚਲੋ।
ਚਲੋ ਮੈਂ ਕੋ ਕਾਲੀ ਬੈਂਗਣ ਆਪਾਂ ਉੱਥੇ ਬਣਾਏ ਸੀਗੇ ਤੇ ਨਾਲੇ ਕਾਲੀਆਂ ਤੋਰੀਆਂ ਰਾਤ।
ਤੂੰ ਤੇ ਵੱਧ ਤੋਂ ਵੱਧ ਹੀ ਤੁਸੀਂ ਤੇ ਉਹ ਕੰਮ ਛੇੜਿਆ ਹੋਇਆ ਦੋਵਾਂ ਜਾਣੀਆਂ ਨੇ। ਉਹਦੀ ਅਹ, ਵਿਆਹ ਆ ਭਾਣਜੀ ਦਾ ਤੇ ਉਹ ਮਰ ਕੇ ਤੇ ਉਹਦੀ ਅੱਡੀ ਨਹੀਂ ਲੱਗਦੀ, ਉਹ ਬਾਜ਼ਾਰ 'ਚ ਕਦੀ ਇੰਜ ਕਦੀ ਇੰਜ, ਉਹ ਉਹਨੇ ਮੈਨੂੰ ਉਂਝ ਤੰਗ ਕੀਤਾ ਤੇ ਤੂੰ ਉਂਝ ਚਾਂਪਾਂ ਮੰਗੀ ਜਾਨੀ ਏ। ਦੱਸ ਮੈਂ ਕਰਾਂ ਤੇ ਕਰਾਂ ਕੀ? ਕੁਝ ਨਾ ਸਮਝਦਾਰੀ ਤੋਂ ਕੰਮ ਲਈਦਾ, ਠੀਕ ਆ?
ਕੋਈ
ਆ ਲੈ, ਫੋਨ ਕਿੱਥੇ ਆ?
ਫੋਨ ਤੁਹਾਡਾ ਇੱਧਰ ਪਿਆ ਜੋ ਤੁਸੀਂ ਇੱਧਰ ਰੱਖ ਲਿਓ।
ਆ ਲੈ, ਆ ਲੈ।
ਹਾਂਜੀ ਹਾਂਜੀ ਮੰਮੀ, ਇਹ ਕਿਤੇ ਮੰਮੀ ਦਾ ਮੇਰੇ ਦਾ ਫੋਨ ਲਾਤਾ ਜੀ।
ਹਾਂ ਤਾਂ ਗੱਲ ਕਰ,
ਕੀ ਗੱਲ ਕਰਨੀ ਹੁਣ?
ਤੂੰ ਕਰ ਗੱਲ। ਤੂੰ ਕਹਿ ਕੇ ਮੰਮੀ ਜੀ ਮੈਨੂੰ ਚਾਂਪਾਂ ਘੱਲੋ, ਨਹੀਂ ਤੇ ਪੈਸੇ ਪਾਓ।
ਕੋਈ ਨਹੀਂ, ਤੁਸੀਂ ਰਹਿਣ ਦਿਓ ਚੱਲ।
ਪੈਸੇ ਆਪਣੀ ਮਾਂ ਨੂੰ ਕਹੋ ਘੱਲ ਤੇ ਚਾਂਪਾਂ ਮੰਗਵਾ। ਘੱਲ ਨਹੀਂ ਸਕਦੀ ਤੇਰੀ ਮਾਂ? ਬਿਲਕੁਲ ਹੀ ਨੰਗ ਹੋ ਗਏ ਨੇ, ਬਿਲਕੁਲ ਹੀ ਭੁੱਖ ਮੱਚ ਗਈ ਏ। ਕਰ ਫੋਨ ਲੈ, ਕਹੋ ਮੰਮੀ ਜੀ ਪੈਸੇ ਘੱਲੋ, ਗੂਗਲ ਪੇ ਕਰ, ਮੈਂ ਚਾਂਪਾਂ ਮਖਾਣੀਆਂ ਨੇ। ਮੇਰੇ ਤੇ ਇਹਨਾਂ ਨਾਲ ਵਾਹ ਪੈ ਗਿਆ। ਉਹ ਵੱਡੀ ਦੇ ਪੇ- ਵੱਡੀ ਦੇ ਪੇਕੇ ਉਦੋਂ ਨੰਗ ਤੇ ਤੁਸੀਂ ਉਦੋਂ ਨੰਗ। ਮੈਂ ਤੇ ਭੁੱਖਿਆ ਬੰਦਿਆਂ ਦਾ ਪਰਛਾਵਾਂ ਨਹੀਂ ਲੈ ਕੇ ਰਾਜੀ, ਤੇ ਇਹ ਮੇਰੇ ਭੁੱਖੇ ਪੱਲੇ ਪੈ ਗਏ। ਮੈਂ ਤੇ ਭੁੱਖਿਆਂ ਤੋਂ ਨੌ ਨੌ ਕੋਹ ਦੂਰ ਰਹਿਨੀ। ਆਈ ਸਮਝ ਚ?
ਕੋਈ ਨੀ।
ਜੇ ਚਾਂਪਾਂ ਖਾਣੀਆਂ ਨੇ ਤੇ ਤੈਨੂੰ ਫੋਨ ਲਾ ਕੇ ਦਿੱਤਾ ਤੇ ਮੰਗਾ ਲਾ।
ਕੋਈ ਨੀ ਰਹਿਣ।
ਤੋਰੀਆਂ ਬਣਾ, ਠੀਕ ਹੈ?
ਹਾਂਜੀ ਠੀਕ।
ਹਾਂ, ਹੁਣ ਨੀ ਜ਼ਬਾਨ ਕੱਢਣੀ ਫਾਲਤੂ।
ਠੀਕ।
ਮੈਂ ਚੱਲੀ ਆਂ ਜਰਾ ਕੰਮ, ਉਹਦੀ ਖਬਰ ਸਾਰ ਤਾਂ ਲਵਾਂ, ਆਈ ਆ ਕਿ ਨਹੀਂ ਆਈ।
ਸ਼ੋਪਿੰਗ ਕੀਤੀ ਆ, ਕਹਿੰਦਾ ਨਿਆਣਿਆਂ ਨੂੰ ਤਾਂ ਹੁੰਦਾ ਹੀ ਆ ਵੀ ਚੱਲ ਮੈਂ ਨਾ ਅਹ ਆਹ ਲੈਣਾ, ਉਹ ਲੈਣਾ, ਨਿਆਣਿਆਂ ਨੂੰ ਕਰਾ ਦਿੱਤੀ ਸ਼ੋਪਿੰਗ। ਮੈਂ ਤੇ ਸਮਝ ਗਈ ਆ, ਹੈਨਾ। ਆਪਣਾ ਘਰ ਵੇਖ ਕੇ ਚੱਲਣਾ ਚਾਹੀਦਾ ਹੈ ਨਾ। ਮੰਮੀ ਨੂੰ ਮੰਮੀ ਕੀ ਕੀ ਕਹਿੰਦੇ ਹੈ ਨਾ, ਇਹਨਾਂ ਨਾਲ ਤੇ ਚੱਲਣਾ ਸੀ, ਹਨਾ। ਉਹਦਾ ਪਤਾ ਕੀ, ਉਹਦਾ ਅਹ ਸੁਰਿੰਦਰ ਕੌਰ ਤੇ ਪ੍ਰਕਾਸ਼ ਕੌਰ ਦਾ ਗਾਣਾ ਆ ਵੀ ਮਾਵਾਂ ਲਾਡ ਲਡਾ ਕੇ ਧੀਆਂ ਨੂੰ ਵਿਗਾੜਦੀਆਂ ਨੇ ਤੇ ਸੱਸਾਂ ਮੱਤਾਂ ਦੇ ਦੇ ਕੇ ਸਵਾਰਦੀਆਂ ਨੇ, ਹਨਾ। ਉਹਦਾ ਇਹ ਗਾਣਾ ਬੜਾ ਵਧੀਆ, ਮੈਨੂੰ ਇੰਨਾ ਵਧੀਆ ਲੱਗਦਾ ਨਾ, ਕਹਿੰਦੀ ਮਾਵਾਂ ਵਿਗਾੜਨ ਧੀਆਂ ਨੂੰ ਲਾਡ ਲੜਾ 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 ਕੇ ਤੇ ਧੀਆਂ ਸੱਸਾਂ ਜਿਹੜੀਆਂ ਨੇ ਨਾ ਉਹ ਮੱਤਾਂ ਦੇ ਦੇ ਕੇ ਸਵਾਰਦੀਆਂ ਨੇ। ਹੁਣ ਮੈਂ ਕਿਹਾ ਮੈਂ ਇੰਨਾ ਨੀ ਗਾ ਉਹ ਹਮ, ਮੈਂ ਸ਼ਾਪਿੰਗ ਨਹੀਂ ਕੀਤੀ, ਬਸ ਮੈਂ ਲੈਣ ਦੇ ਪੈਸੇ ਬਚਾ ਕੇ ਮੰਮੀ ਨੂੰ ਮੈਂ ਕਹਿ ਦੇਣਾ, ਮੰਮੀ ਆ ਲਓ, ਮੈਂ ਲੈਣ ਦੇ ਪੈਸੇ। ਹੋਰ ਮੇਰੇ ਭਰਾ ਦਾ ਵਿਆਹ ਹੋਏਗਾ ਨਾ, ਤੇ ਭਰਾ ਦੇ ਵਿਆਹ ਦੇ ਵਿੱਚ ਮੈਂ ਨਾ ਕਰਾਂਗੀ ਸ਼ਾਪਿੰਗ ਵਾਧੂ, ਤੇ ਉੱਥੇ ਮੇਰਾ ਹੱਕ ਵੀ ਹੋਏਗਾ, ਆਪਣੇ ਮਾਂ ਪਿਓ ਨੂੰ ਕਵਾਂਗੀ, ਮੰਮੀ ਨੂੰ ਕਵਾਂਗੀ, ਭਰਾ ਨੂੰ ਕਵਾਂਗੀ, ਭਰਾ ਮੈਂ ਆਹ ਕੁਛ ਲੈ ਕੇ ਜਾਣਾ। ਮੇਰੇ ਭਰਾ ਨੇ ਕਹਿਣਾ ਹੈ ਵੀ ਚੱਲ ਭੈਣ ਵੀ ਆਈ ਹੈ, ਸਾਰਾ ਕੁਝ ਜਾਮਾ ਜੋੜਾ ਕਰਾਂਗੇ। ਇੱਥੇ ਭੈਣ ਵੀ ਮੇਰੀ ਦੂਜਿਆਂ ਦੇ ਹੱਥ ਵਿੱਚ ਆ। ਮੈਂ ਇੰਨਾ ਖਰਚਾ ਘਰ ਦਾ ਕਰਦਾ ਵਾਂ, ਮੇਰੀ ਸੱਸ ਤੇ ਕਹਿੰਦੀ ਕਰ ਦੇ, ਕੋਈ ਗੱਲ ਨੀ ਤੂੰ ਦੇ, ਤੇ ਤੈਨੂੰ ਫੇਰ ਵੇਖਾਂਗੇ ਭੈਣ ਕੀ ਦੇ ਕੇ ਤੋਰਦੀ ਹੈ। ਤੇ ਉਹ ਮੁੜ ਕੇ ਨਾ ਦੇ ਸਕੇਗੀ ਤਾਂ ਭਾਈ ਦਾ ਵੀ ਸੁਭਾਅ ਉਹੋ ਜਿਹਾ ਹੈ, ਸੱਸਾਂ ਸਹੁਰਿਆਂ ਵਾਲੀ ਆ। ਮੈਂ ਉਹਨਾਂ ਕੇ ਕਰਾਂਗੀ, ਜਿਹੜਾ ਮੈਂ ਮੰਮੀ ਕਹਿੰਦੀ ਆ ਨਾ ਸੂਟ ਲੈ ਜਾ, ਉਹ ਸੂਟ ਲੈ ਕੇ ਜਾਵਾਂਗੀ, ਗਿਆਰਾਂ ਸੌ ਰੁਪਈਆ ਦੇ ਦਾਂਗੀ, ਮੈਂ ਨੀ ਗਿਆਰਾਂ ਹਜ਼ਾਰ ਦੇਣਾ। ਮੰਮੀ ਤੇ ਕਹਿੰਦੀ ਭਾਵੇਂ ਮੇਰੇ ਵੱਲ ਇੱਕੀ ਹਜ਼ਾਰ ਦੇ ਦੇ, ਜਿੰਨਾ ਮਰਜ਼ੀ ਦੇ ਦੇ, ਤੇ ਮੈਂ ਗਿਆਰਾਂ ਸੌ ਹੀ ਦਵਾਂਗੀ, ਗਿਆਰਾਂ ਸੌ ਰੁਪਈਆ ਦੋ ਸੂਟ, ਪਾਣੀ ਦੇ ਇੱਕ ਸੂਟ ਲਾ ਦਾਂਗੀ ਹਨਾ। ਮੈਂ ਵੀ ਆਪਣੀ ਮੰਮੀ ਕਹਿਣਾ, ਮੰਮੀ ਕੋਈ ਨਾ, ਮੇਰੇ ਸੂਟ ਜਿਹੜੇ ਨੇ ਨਾ ਪਏ ਹੋਏ ਸਿਲਕ ਵਾਲੇ ਨੇ, ਤੇ ਉਹਨਾਂ ਨੂੰ ਡਰਾਈ ਕਲੀਨ ਕਰਾ ਦੇ, ਉਹ ਪਾ ਲਾਂਗੀ, ਇੱਕ ਨਵਾਂ ਪਾ ਲਵਾਂਗੀ ਬਰਾਤ ਵਾਲੇ ਦਿਨ, ਤੇ ਬਸ ਠੀਕ ਹੈ। ਨਿਆਣਿਆਂ ਦਾ ਹੁਣ ਨਿਆਣੇ ਤਾਂ ਉਹਨਾਂ ਦੇ ਹੀ ਆ, ਉਹਨਾਂ ਤੋਂ ਕਿਹੜਾ ਮੰਮੀ ਨੇ ਕੁਛ ਕਹਿਣਾ, ਉਹਨਾਂ ਤੋਂ ਨੀ ਕਹਿੰਦੀ, ਉਹਨਾਂ ਨੂੰ ਕਦੇ ਜਾਣ ਦਿੰਦੀ ਹੈ। ਉਹਨਾਂ ਨੂੰ ਤੇ ਕਹਿੰਦੀ ਤੁਸੀਂ ਲੈ ਲਓ ਜੋ ਲੈਣਾ। ਮੇਰੇ ਤੋਂ ਮੈਂ ਮੰਮੀ ਨਾਲ ਹੁਣ ਕਰਾਂਗੀ, ਆਪਣਾ ਘਰ ਤੇ ਆਪਣਾ ਹੀ ਹੁੰਦਾ। ਪਤਾ ਮੇਰੀ ਸੱਸ ਵਿਚਾਰੀ ਸਾਡੇ ਵਾਸਤੇ ਕਰਦੀ ਹੈ, ਭੱਜਾ ਦੌੜੀ ਇੱਧਰ ਉੱਧਰ, ਜੇ ਮੁੰਡਿਆਂ ਦਾ ਕੰਮ ਕਾਰ ਕਮਾਈਆਂ ਮਾਂ ਨੂੰ ਫੜਾਉਂਦੇ, ਤੇ ਸਾਰਾ ਫਿਕਰ ਉਹਨੂੰ ਆ ਮਾਂ ਨੂੰ, ਸਾਨੂੰ ਫਿਕਰ ਵੀ ਤੇ ਕੋਈ ਨੀ ਨਾ। ਅਸੀਂ ਤੇ ਮੂੰਹ ਹਿਲਾ ਕੇ ਹੋਈ, ਮੇਰੇ ਭਰਾ ਭਰਾ ਦਾ ਵਿਆਹ ਹੋਊਗਾ ਤਾਂ ਹੀ ਮੈਂ ਕਹਿ ਦੇਣਾ ਮੰਮੀ ਮੇਰੇ ਭਰਾ ਦਾ ਵਿਆਹ ਹੈ ਹੈਨਾ। ਮੰਮੀ ਨੇ ਕਹਿਣਾ ਕੀ ਲੈਣਾ, ਮੈਂ ਕਿਹਾ ਜਾਮਾ ਜੋੜਾ ਲੈ ਕੇ ਜਾਵਾਂਗੀ, ਫਿਰ ਮੈਂ ਉੱਥੇ ਮੰਗੂ, ਮੈਂ ਆਪਣੇ ਪਰ ਉਹਨਾਂ ਤੇ ਮੈਨੂੰ ਦੇਣਾ ਵੀ ਹੈ ਤੇ ਮੈਂ ਵੀ ਕਹਿ ਦਾਂਗੀ, ਉਹਨਾਂ ਨੂੰ ਪਤਾ ਵੀ ਸਹੁਰਿਆਂ ਤੋਂ ਆਈ ਹੈ, ਲੈ ਕੇ ਆਈ ਹੈ ਇੰਨਾ ਕੁਛ, ਤੇ ਅਸੀਂ ਵੀ ਇਹਨੂੰ ਦੇਣਾ ਹੈ। ਭੈਣ ਵਿਚਾਰੀ ਜਿਸ ਤਰ੍ਹਾਂ ਵੀ ਮੈਂ ਆ ਉੱਥੇ ਦੂਜਾ ਭੈਣ ਨੂੰ ਭੈਣ ਦਾ ਫੋਨ ਕਰਾਂ ਭੈਣ ਨੂੰ ਤੇ ਭੈਣ ਆ ਹੀ ਗਈ। ਹੈਲੋ ਭੈਣ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਕਰਦੇ ਪਏ ਆ ਬਸ ਨਿਆਣੇ, ਮੈਂ ਬਾਜ਼ਾਰ ਗਈ ਤਾਂ ਨਿਆਣੇ ਨਿਊਣਿਆਂ ਦਾ ਤੈਨੂੰ ਪਤਾ ਹੀ ਹੈ ਭੈਣ, ਨਿਆਣੇ ਤੇ ਨਾ। ਮੈਂ ਪਿੱਛੇ ਜਿਹੇ ਵਿਆਹ ਆਇਆ ਸੀ ਸਾਡੇ ਸ਼ਰੀਕੇ ਦਾ, ਉਦੋਂ ਕੱਪੜਾ ਲੀੜਾ ਇੰਨਾ ਸੀਗਾ। ਹੁਣ ਕੁੜੀ ਵੀ ਕਹਿੰਦੀ, ਮੁੰਡਾ ਵੀ ਕਹਿੰਦਾ, ਮੰਮੀ ਮੈਂ ਆਹ ਲੈਣਾ, ਉਹ ਲੈਣਾ, ਤੇ ਉਹ ਮੰਮੀ ਨੇ ਸਾਰਾ ਕੁਝ ਨਿਆਣਿਆਂ ਨੂੰ ਲੈ ਦਿੱਤਾ। ਹਾਂ, ਇੰਨੇ ਦਿਨ ਨੀ ਅਸੀਂ ਪਹਿਲਾਂ ਆਉਣਾ, ਇੰਨੇ ਦਿਨ ਕਿੱਥੇ ਸਾਡਾ ਆਉਣੇ ਆ ਹਨਾ। ਦਰਾਣੀ ਦਰਾਣੀ ਮੇਰੀ ਤੇ ਮੇਰੀ ਮੰਮੀ ਆਉਣਗੀਆਂ ਵਿਆਹ ਵਿਆਹ ਵਾਲੇ ਦਿਨ ਹੀ, ਅਸੀਂ ਇੱਕ ਦਿਨ ਪਹਿਲਾਂ ਆ ਜਾਂਗੇ। ਸਾਡਾ ਘਰ ਦਾ ਵੀ ਬੜਾ ਖਿਲਾਰਾ ਹੈ ਨਾ, ਫਿਰ ਕੰਮ ਕਾਰ ਸਾਡਾ ਵੀ ਹੈ ਨਾ, ਸਾਡੀਆਂ ਮੱਝਾਂ ਨੇ ਜਿਹੜੀਆਂ, ਉਹਨਾਂ ਨੂੰ ਵੀ ਵੇਖਣਾ ਹੁੰਦਾ। ਹਾਂ, ਨਹੀਂ ਇੰਨੇ ਦਿਨ ਇੰਨੇ ਦਿਨ ਨਹੀਂ ਆਉਣਾ, ਇੰਨੇ ਦਿਨ ਪਹਿਲਾਂ ਨਹੀਂ ਆਉਣਾ। ਲਓ, ਤੈਨੂੰ ਪਤਾ ਹੀ ਹੈ ਨਾ, ਜਿਸ ਤਰ੍ਹਾਂ ਮੇਰੀ ਮੰਮੀ, ਜੇ ਮੇਰੀ ਮੰਮੀ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਮੰਮੀ ਕਹਿਣਗੇ ਨਾ ਵੀ ਦੋ ਦਿਨ ਚਲੀ ਜਾ, ਤਿੰਨ ਦਿਨ ਚਲੀ ਜਾ, ਇੱਕ ਦਿਨ ਚਲੀ ਜਾ, ਉਸ ਤਰ੍ਹਾਂ ਹੀ ਮੰਮੀ ਦੀ ਸਲਾਹ ਨਾਲ ਹੀ ਚੱਲਣਾ। ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂ, ਲੈ ਲਿਆ ਲੈ ਲਿਆ। ਅੱਛਾ, ਠੀਕ ਹੈ ਠੀਕ।
ਠੀਕ।
ਦੀਦੀ ਜੀ।
ਆਇਓ।
ਆ ਗਏ ਹੋ ਤੁਸੀਂ? ਮੈਨੂੰ ਤੁਸੀਂ ਦੱਸਿਆ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਤੁਸੀਂ ਆ ਗਏ ਹੋ।
ਆਹੋ, ਮੈਂ ਪਿਛਲੇ ਪਾਸੇ ਦਾ ਗੇਟ ਖੁੱਲਾ ਸੀ ਨਾ ਪਿਛਲੇ ਦਰਵਾਜ਼ੇ ਦਾ, ਮੈਂ ਉਧਰ ਦੀ ਆ ਗਈ।
ਅੱਛਾ ਅੱਛਾ, ਫਿਰ ਮੈਨੂੰ ਦੱਸ ਦਿਓ, ਮੈਂ ਪਾਣੀ ਲੈ ਕੇ ਆਵਾਂ?
ਗਰਮੀ ਬੜੀ ਸੀਗੀ ਬਾਹਰ।
ਹਾਂਜੀ, ਤੇ ਬਹੁਤ ਗਰਮੀ।
ਆਹੋ, ਤੇ ਮੈਂ ਉਧਰ ਨਾ ਪਾਣੀ ਨਾ ਜਲਿਆ ਪਾਣੀ, ਚਾਚੀ ਖਲੋਤੀ ਸੀ।
ਦੀਦੀ, ਪਾਣੀ ਪੂਣੀ ਲੈ ਕੇ ਆਵਾਂ?
ਚਾਚੀ ਕਹਿੰਦੀ ਕਿੱਥੋਂ ਆਈ ਵਹੁਟੀਏ?
ਅੱਛਾ ਅੱਛਾ।
ਮੈਂ ਕਿਹਾ ਚਾਚੀ ਮੇਰੀ ਭਾਣਜੀ ਦਾ ਵਿਆਹ ਆ ਤੇ ਨਿਆਣਿਆਂ ਨੂੰ ਕੱਪੜਾ ਲੀੜਾ ਦਵਾ ਕੇ ਨਾ ਲਿਆਈ ਆ।
ਅੱਛਾ ਅੱਛਾ।
ਮੰਮੀ ਕਹਿੰਦੀ ਚੱਲ ਤੂੰ ਦਵਾ ਲਿਆ ਜਾ ਹਨਾ।
ਹਾਂਜੀ, ਮੈਂ ਵੇਖਿਆ ਹੀ ਨਹੀਂ ਤੁਹਾਨੂੰ।
ਤੇ
ਮੈਂ ਨਾ ਰਸੋਈ ਵਿੱਚ ਕਾਲੀਆਂ ਤੋਰੀਆਂ ਦੀ ਸਬਜ਼ੀ ਬਣਾਉਂਦੀ ਸੀ।
ਕਾਹਨੂੰ ਤਾਂ ਬਣਾਈ ਹਾਏ ਕਾਲੇ ਨਾ ਜੀ।
ਹਾਂਜੀ। ਮੈਂ ਵੀ ਮੰਮੀ ਮੰਮੀ ਨੂੰ ਕਿਹਾ ਸੀ ਦੀਦੀ ਜੀ ਵੀ ਅੱਜ ਨਾ ਚਾਂਪਾਂ ਬਣਾ ਲੈਂਦੇ ਆ, ਫਿਰ ਮੰਮੀ ਬੋਲਣ ਲੱਗ ਗਏ।
ਤੇ ਕੋਈ ਗੱਲ ਨੀ, ਪਤਾ ਕੀ ਆ, ਸੌਦੇ ਨਾਲ ਤੇ ਆਪਣੇ ਆਉਂਦੀਆਂ ਹੀ ਨੇ।
ਹਾਂਜੀ।
ਸੌਦੇ ਨੂੰ ਥੋੜੇ ਦਿਨਾਂ ਨੂੰ ਆ ਹੀ ਜਾਣਾ ਹੈ ਸੌਦਾ, ਤੇ ਫਿਰ ਬਣਾ ਲਾਂਗੇ ਹਨਾ।
ਹਾਂਜੀ, ਖੁੱਲਾ ਸੌਦਾ ਵੈਸੇ ਤੇ ਸੌਦਾ ਤਾਂ ਆਪਣੇ ਚਲੋ ਖੁੱਲਾ ਆ ਹੀ ਜਾਂਦਾ ਨਾ।
ਆਹੋ, ਉਹ ਤਾਂ ਮੰਮੀ ਕਿੰਨਾ ਹੀ ਲੈ ਕੇ ਆਉਂਦੀ ਹੈ, ਕਿੰਨਾ ਕੁ ਸਾਡੇ ਕਹਿਣ ਤੋਂ ਬਗੈਰ ਹੀ ਲੈ ਆਉਂਦੀ ਹੈ ਮੰਮੀ।
ਹਾਂਜੀ। ਬਗੈਰ ਹੀ, ਹਾਂਜੀ।
ਹਰ ਇੱਕ ਮਹੀਨੇ ਦਾ ਪੂਰਾ ਸਟਾਕ ਲੈ ਕੇ ਆਉਂਦੀ ਹੈ।
ਹਾਂਜੀ, ਤਾਂ ਹੀ ਫਿਰ ਮੈਂ ਕਿਹਾ ਚਲੋ ਕੋਈ ਗੱਲ ਨੀ, ਰਹਿਣ ਦਿੰਦੇ ਆ ਨਾ।
ਆਹੋ, ਹੋਰ ਸਾਡੇ ਕਹਿਣ ਤੋਂ ਬਿਨਾਂ ਹੀ ਲਿਆਉਂਦੀ ਆ ਮੰਮੀ ਹਨਾ।
ਹਾਂਜੀ, ਕੀ ਲੈ ਕੇ ਆਏ ਜੇ ਦੀਦੀ ਤੁਸੀਂ?
ਪਤਾ ਕੀ ਆ, ਮੈਂ ਨਾ ਮੰਮੀ ਦੀ ਸਲਾਹ ਨਾਲ, ਮੰਮੀ ਬਿਲਕੁਲ ਠੀਕ ਕਹਿੰਦੇ ਆ।
ਹਾਂਜੀ।
ਨਿਆਣੇ ਦਾ ਤੇ ਤੈਨੂੰ ਪਤਾ ਹੀ ਆ ਨਾ, ਨਿਆਣੇ ਨੀ ਨਾ ਰੁਕਦੇ ਹੈਗੇ।
ਹਾਂਜੀ। ਹਾਂਜੀ ਹਾਂਜੀ।
ਨਿਆਣਿਆਂ ਨੇ ਲੈ ਲਏ ਦੋ ਦੋ, ਦੋ ਕੁੜੀ ਨੇ ਲੈ ਲਏ, ਦੋ ਮੁੰਡੇ ਨੇ ਲੈ ਲਏ ਸੂਟ।
ਅੱਛਾ।
ਮੈਂ ਉਹਨਾਂ ਨੂੰ ਕਿਹਾ ਪਰ ਹੁਣ ਵਿਆਹ ਹੋਇਆ ਮਹੀਨਾ ਕੁ ਹੋਇਆ ਤੇ ਪਏ ਨੇ ਨਾ ਮੰਮੀ ਅਸੀਂ ਲੈਣੇ ਆ।
ਹਾਂਜੀ, ਜਸਮੀਤ ਦੇ ਵਿਆਹ ਤੇ ਆਪਾਂ ਕਿੰਨਾ ਕੱਪੜਾ ਲੀੜਾ ਲਿਆਈ ਆ ਸਾਰਿਆਂ ਨੇ।
ਆਹੋ, ਪਰ ਉਹਨੇ ਮੰਨ ਫਿਰ ਮੈਂ ਕਿਹਾ ਮੰਮੀ ਨੇ ਉਹਨਾਂ ਨੂੰ ਤਾਂ ਕੁਛ ਨੀ ਕਹਿਣਾ ਹੈ ਨਾ, ਨਾਲੇ ਵੇਖ ਆਪਣੇ ਘਰ ਵਾਲੇ ਦੇਸਾਂ ਪਰਦੇਸਾਂ 'ਚ ਗਏ ਆ ਹਨਾ, ਸਾਡੇ ਵਾਸਤੇ ਗਏ ਨਾ।
ਹਾਂਜੀ। ਹਾਂਜੀ ਹਾਂਜੀ, ਕਿੱਥੇ ਪਰਦੇਸਾਂ ਚ।
ਜੇ ਮੰਮੀ ਨੂੰ ਉਹ ਪੈਸਾ ਭੇਜਦੇ ਨੇ ਤੇ ਮੰਮੀ ਕਿਹੜਾ ਖਰਾਬ ਕਰਦੀ ਹੈ। ਕੱਲ ਨੂੰ ਸਾਡੇ ਨਿਆਣਿਆਂ ਨੇ ਪੜ੍ਹ ਕੇ ਟ੍ਰੇਨਿੰਗਾਂ ਕਰਨੀਆਂ ਨੇ, ਫਿਰ ਉਹਨਾਂ ਨੇ ਵਿਆਹ ਸ਼ਾਦੀ ਕਰਨੇ ਨੇ, ਮੰਮੀ ਸੰਭਾਲਦੀ ਆ ਹੈਨਾ।
ਹਾਂਜੀ। ਇਹ ਤੇ ਹੈ ਜੋ। ਹਾਂਜੀ ਹਾਂਜੀ, ਕੱਲ ਨੂੰ ਦੀਦੀ ਆਪਣੇ ਇਹੀ ਕੰਮ ਆਉਣਾ ਆਪਣੇ ਬੱਚੇ।
ਆਹ ਸਾਨੂੰ ਕਿਸੇ ਗੱਲ ਦਾ ਫਿਕਰ ਵੀ ਤੇ ਕੋਈ ਨੀ ਨਾ।
ਫਿਕਰ ਨੀ ਲਿਆਣ।
ਮੰਮੀ ਦੇ ਸਿਰ ਤੇ ਹੁਣ ਮੰਮੀ ਨੇ ਆਹ ਲਿਆਉਣਾ ਆ, ਉਹ ਲਿਆਉਣਾ, ਸਾਰਾ ਕੁਝ ਮੰਮੀ ਕਰਦੇ ਆ।
ਸਾਨੂੰ ਆਟੇ ਤੱਕ ਕੀ, ਸਾਨੂੰ ਕਿਤੇ ਲੋ ਨਮਕ ਤੱਕ ਦੀ ਟੈਨਸ਼ਨ ਕਰਨੀ ਹੈਗੀ ਹਨਾ।
ਨਾ ਨਾ ਨਾ, ਹੁਣ ਮੇਰੇ ਮੇਰੇ ਭਰਾ ਦਾ ਵਿਆਹ ਹੋਏਗਾ, ਮੇਰੇ ਭਰਾ ਨੇ ਬਾਹਰੋਂ ਆਉਣਾ ਨਾ, ਤੇ ਉਹ ਆਊਗਾ ਅਕਤੂਬਰ ਚ, ਫਿਰ ਮੰਮੀ ਨੇ ਅਕਤੂਬਰ ਦਾ ਖਰਚਾ ਝੱਲਣਾ, ਕਿੰਨਾ ਖਰਚਾ ਝੱਲਣਾ ਭਰਾ ਦੇ ਵਿਆਹ ਦਾ।
ਅੱਛਾ ਜੀ, ਛੋਟੇ ਨੇ। ਹਾਂਜੀ ਹਾਂਜੀ, ਉਦੋਂ ਤੇ ਚੱਲਣਾ ਹੀ।
ਮੈਂ ਨੀ ਕੁਛ ਲਿਆਈ ਆਪਣੇ, ਮੈਂ ਨਾ ਮੇਰੇ ਸੂਟ ਨੀ ਜਿਹੜੇ ਅਸ਼ਮੀ ਦੇ ਵਿਆਹ ਤੇ ਆਪਾਂ ਸਵਾਏ ਸੀ, ਤੁਹਾਡੇ ਵਿਆਹ ਦੇ ਜਿਹੜੇ ਪਏ ਸੀ, ਉਹ ਸਾਰੇ ਮੈਂ ਮੰਮੀ ਮੰਮੀ ਨੂੰ ਕਹਿਣਾ ਚੱਲ ਮੰਮੀ
ਅੱਛਾ ਅੱਛਾ। ਹਾਂ, ਜਸਮੀਤ ਦੇ ਵਿਆਹ ਤਾਂ। ਹਾਂਜੀ ਹਾਂਜੀ। ਮੈਂ ਵੀ ਆਪਣੇ ਵਿਆਹ ਵਾਲੇ ਡਰੈਕਲੀਨ ਕਰਵਾ ਲਾਂਗੀ, ਸੋਹਣਾ ਹੈ ਨਾ, ਉਹੀ ਪਾ ਲਾਂਗੀ।
ਆਹੋ ਆਹੋ ਆਹੋ, ਸੋਹਣੇ ਆਹੋ ਹੈਨਾ।
ਆਪਾਂ ਤੇ ਨਾਲੇ ਇੱਕ ਦਿਨ ਉੱਧਰ ਹੀ ਜਾਣਾ।
ਦੋ ਤੇ ਦੋ ਦਿਨ ਜਾਵਾਂਗੇ, ਜਿੱਦਣ ਉਦਣ ਲੇਡੀ ਸੰਗੀਤ ਹੋਏਗਾ ਉਦਣ ਪਾ ਲਾਂਗੇ ਇੱਕ ਹੈਨਾ।
ਹਾਂਜੀ।
ਮੁੜ ਕੇ ਫੇਰ ਇੱਕ ਬਰਾਤ ਦੇ ਆਉਣ ਤੋਂ ਪਹਿਲੋਂ,
ਉਹ ਜਿਹੜਾ ਜਸਮੀਤ ਦੇ ਵਿਆਹ ਤੇ ਲੇਡੀ ਸੰਗੀਤ ਵਾਲੇ ਦਿਨ ਪਾਇਆ ਸੀ ਨਾ ਤੁਸੀਂ, ਉਹੀ ਪਾ ਲਿਓ।
ਆਹੋ, ਲੇਡੀ ਸੰਗੀਤ ਵਾਲੇ ਦਿਨ ਪਾਵਾਂਗੇ, ਫੇਰ ਜਦੋਂ ਬਰਾਤ ਉਦੋਂ ਆਉਣ ਦਾ ਜਾਈ ਨਹੀਂ ਹੋਣੀ, ਨਹਾ ਧੋ ਕੇ ਪਾ ਲਾਂਗੇ ਹੈਨਾ। ਮੁੜ ਕੇ ਫੇਰ ਉਹ ਸਾਰੇ ਜਦੋਂ ਤਿਆਰ ਤਿਉਰ ਹੋਣਗੇ, ਪੈਲਸ ਜਾਵਾਂਗੇ, ਉਦੋਂ ਪਾ ਲਾਂਗੇ। ਵਾਧੂ ਸੂਟ ਨੇ ਪਏ ਹੋਏ ਨੇ, ਮੈਂ ਨੀ ਲਿਆਈ।
ਹਾਂਜੀ, ਤੇ ਮੈਂ ਤੇ ਮੰਮੀ ਉੱਦਣ ਹੀ ਆਵਾਂਗੇ ਨਾ ਵਿਆਹ ਵਾਲੇ ਦਿਨ ਹੀ। ਮੈਂ ਪਹਿਲਾਂ ਦੂਜਾ ਪਾਵਾਂਗੀ ਜਸਮੀਤ ਦੇ ਵਿਆਹ ਵਾਲਾ, ਤੇ ਫਿਰ ਜਿੱਦਣ ਜਦੋਂ ਆਪਾਂ ਵਿਆਹ ਤੇ ਤਿਆਰ, ਫਿਰ ਮੈਂ ਆਪਣੇ ਵਿਆਹ ਵਾਲਾ ਪਾ ਲਾਂਗੀ ਹਨਾ।
ਅੱਛਾ, ਆਹੋ ਆਹੋ, ਹਾਂ ਹਾਂ। ਆਪਾਂ ਪਤਾ ਕੀ ਆਪਣੇ ਘਰ ਆਪਣੇ ਹਾਂ ਵਿਆਹ ਵਾਲਾ ਪਾ ਲਿਆ, ਵਿਆਹ ਵਾਲਾ ਜੋੜਾ ਕਿੱਡਾ ਸੋਹਣਾ ਹੈ ਨਾ।
ਹਾਂ ਹਾਂਜੀ, ਉਹੀ ਪਾ ਲਾਂਗੀ।
ਆਹੋ, ਤੇ ਆਪਣੇ ਘਰ ਦੀ ਆਪਾਂ ਆਗਿਆਕਾਰੀ ਬਣ ਕੇ ਰਹੀਏ ਹੈਨਾ।
ਮੈਂ ਕਿਹਾ ਚਲ। ਹਾਂਜੀ ਹਾਂਜੀ।
ਆਪਣਾ ਇਹ ਘਰ ਆ, ਆਪਾਂ ਸਾਰੀ ਜ਼ਿੰਦਗੀ ਇੱਥੇ ਰਹਿਣਾ, ਮਾਪਿਆਂ ਦੇ ਘਰ ਤੋਂ ਅਠਾਰਾਂ ਉੱਨੀ ਸਾਲ ਕੱਟ ਲਏ ਹੈਨਾ, ਤੇ ਹੁਣ ਸਾਡਾ ਘਰ ਇਹ ਆ,
ਹਾਂਜੀ ਹਾਂਜੀ ਦੀਦੀ ਜੀ, ਇਹ ਤੇ ਹੈ ਜੋ।
ਹਮ।
ਬੱਚੇ ਆ ਸਾਡੇ ਹਨਾ।
ਰੋਟੀ ਰੋਟੀ ਲੈ ਕੇ ਆਵਾਂ ਤੇ ਰੋਟੀ ਲੈ ਕੇ ਆਵਾਂ ਤੁਹਾਡੇ ਜੋਗੀ?
ਨਹੀਂ ਕੋਈ ਗੱਲ ਨੀ, ਰੋਟੀ ਮੈਂ ਖਾ ਲੂੰਗੀ ਹਨਾ, ਠੀਕ ਹੈ ਨਾ। ਆਪਾਂ ਖਰਚਾ ਨੀ ਜ਼ਿਆਦਾ ਕਰਾਉਣਾ ਹੈਗਾ।
ਹਾਂਜੀ, ਠੀਕ ਹੈ।
ਜਦੋਂ ਮੇਰੇ ਭਰਾ ਦਾ ਵਿਆਹ ਹੋਏਗਾ ਨਾ, ਫੇਰ ਉਦੋਂ ਜਾਮਾ ਜੋੜਾ ਖੜਾਂਗੀ, ਭਾਬੀ ਦੇ ਸੂਟ ਖੜਾਂਗੀ ਹਨਾ।
ਹਾਂਜੀ, ਉਹਦਾ ਭਾਵੇਂ।
ਫਿਰ ਉਧਰੋਂ ਤੇ ਮੇਰੇ ਮਾਪਿਆਂ ਨੂੰ ਪਤਾ ਹੋਣਾ ਸਾਡੀ ਧੀ ਇੰਨਾ ਕੁਛ ਲੈ ਕੇ ਆਈ ਆ, ਭਰਾ ਨੂੰ ਪਤਾ ਹੋਣਾ ਸਾਰਾ ਕੁਛ।
ਹਾਂਜੀ। ਹਾਂਜੀ, ਇਹ ਤੇ ਹੈ।
ਹੁਣ ਭੈਣ ਆ ਮੇਰੀ, ਉਹ ਦੂਜੇ ਹੱਥ ਆ, ਉਹਦਾ ਵੀ ਸੱਸ ਸਹੁਰੇ ਨੇ ਹਨਾ। ਉਹ ਇੰਨਾ ਕੁਛ ਮੈਨੂੰ ਨਾ ਦੇ, ਮੈਂ ਗਿਆਰਾਂ ਸੌ ਰੁਪਈਏ ਧਰਨਾ।
ਹਾਂਜੀ, ਚਲੋ। ਮੈਂ ਵੇਖਾਂ ਰਸੋਈ ਚ ਵਿੱਚ, ਤੁਸੀਂ ਆਪਣਾ ਦੇਖ।
ਠੀਕ ਹੈ, ਠੀਕ ਹੈ ਜਾ। ਹਾਂ, ਚਾਹ ਬਣਾ ਲਈ ਥੋੜੀ ਜਿਹੀ ਹੈ।
ਹਾਂਜੀ ਦੀਦੀ, ਚਾਹ ਬਣਾ ਕੇ ਲਿਆਉਣੀ ਆ ਮੈਂ ਹਨਾ।
ਆਹੋ ਹਾਂ, ਰੋਟੀ ਨਹੀਂ ਖਾਣੀ ਮੈਂ, ਚਾਹ ਹੀ ਬਣਾ ਲਈ।
ਹਾਂਜੀ, ਠੀਕ ਹੈ ਜੀ।
ਹੈਲੋ, ਹਾਂ, ਕੀ ਕਰਨੀ ਸੰਤੋਸ਼? ਕੰਮ? ਆਏ ਹਾਏ, ਕੰਮ ਹੀ ਕੰਮ ਕਰਦੀ ਰਹਿਨੀ ਏ ਤੂੰ। ਨਾਲ ਰਲ ਮਿਲ ਕੇ ਕਰ ਲਿਆ ਕਰੋ, ਘੜੀ ਆਰਾਮ ਕਰ ਲਿਆ ਕਰ ਤੂੰ। ਤੂੰ ਕਿਹੜੀ ਕਿ ਅਨਪੜ੍ਹ ਏ ਜਾਂ ਗਵਾਰ ਏ, ਜਾਂ ਅਨਪੜ੍ਹ ਏ ਜਾਂ ਗਵਾਰ ਏ ਤੂੰ, ਜਾਂ ਭੁੱਖੇ ਘਰ ਦੀ ਏ ਤੂੰ ਕਿਤੇ?
ਕੀ ਹੋਇਆ ਮੰਮੀ? ਕੀ ਹੈ? ਕਿਹਦੇ ਨਾਲ ਗੱਲ ਕਰਨੀ?
ਕੁਛ ਨੀ, ਕੁਛ ਨੀ, ਤੈਨੂੰ ਕੀ ਸ਼ੱਕ ਪੈ ਗਿਆ?
ਕਿਹਦੇ ਨਾਲ ਗੱਲ ਕਰਨੀ?
ਸੰਤੋਸ਼ ਨਾਲ ਗੱਲ ਕਰਨੀ ਆ।
ਕੀ ਕੰਮ ਕੰਮ ਕਹਿੰਦੇ?
ਉਹ ਮੈਂ ਕਹਿਣ ਡਈ ਆ ਵੀ ਉਹ ਕਹਿਣ ਡਈ ਆ ਮੰਮੀ ਮੈਂ ਸਵੇਰ ਦੀ ਲੱਗੀ ਆ ਤੇ ਕੰਮ ਹੀ ਕਰੀ ਜਾਨੀ ਆ। ਤੇ ਮੈਂ ਕਿਹਾ ਵੀ ਚੱਲ ਥੋੜਾ ਬਹੁਤਾ ਆਰਾਮ ਕਰ ਲਿਆ ਕਰ, ਵੀ ਤੂੰ ਕਿਹੜੀ ਪੜ੍ਹੀ ਲਿਖੀ ਹੋਈ ਹੈ, ਤੂੰ ਕਿਹੜੀ ਗਵਾਰ ਹੈ ਜਾਂ ਭੁੱਖੇ ਨੰਗੇ ਘਰ ਦੀ ਆ।
ਅਹ ਜਿਹੜੀਆਂ ਨਾ ਪੜ੍ਹੀਆਂ ਲਿਖੀਆਂ ਉਹ ਕੰਮ ਕਰਦੀਆਂ ਤੇ ਭੁੱਖੇ ਨੰਗੇ ਕਰਦੀਆਂ ਕੰਮ ਕਰਦੀਆਂ ਨੇ।
ਆ ਵੀ ਉਹਨਾਂ ਨੂੰ ਤਾਂ ਹੁਣ ਇਹ ਹੁੰਦਾ ਵੀ ਅਸੀਂ ਪੜ੍ਹੀਆਂ ਨੀ ਲਿਖੀਆਂ ਨੀ ਤੇ ਸਾਨੂੰ ਤਾਂ ਹੁਣ ਇਹ ਕਰਨਾ ਹੀ ਪੈਣਾ ਹੈ, ਤੇ ਘਰ ਪ- ਪਿਛੋਕੜ ਵੀ ਸਾਡਾ ਮਾੜਾ ਹੈ ਤੇ ਸਾਡਾ ਕਿਹੜਾ ਮਾੜਾ ਹੈ?
ਲੈ ਮੰਮੀ, ਐ ਨੀ ਕਹੀਦਾ ਹੁੰਦਾ,
ਅਸੀਂ ਤਾਂ ਮਾਰ ਇੰਨਾ ਕੁਛ ਦੇ ਕੇ ਤੋਰੀ ਹੈ ਤੇ ਹੁਣ ਵੀ ਇੰਨਾ ਕੁਛ ਦੇਨੇ ਆ।
ਸਭ ਰੱਬ ਦੀਆਂ ਦੇਣਾਂ ਨੇ ਹਨਾ। ਰੱਬ ਆ ਸਾਰੀਆਂ, ਸਾਰਾ ਕੁਛ ਰੱਬ ਦੀਆਂ ਦੇਣਾਂ ਨੇ। ਐ ਨੀ ਕਹੀਦਾ ਹੁੰਦਾ ਵੀ ਉਹ ਭੁੱਖੇ ਨੰਗਿਆਂ ਦੀਆਂ ਨੇ ਜੋ ਆਪਣੀ ਧੀ ਦਾ ਨੀ ਤੂੰ ਮਾੜੀ ਜਿਹੀ ਤੂੰ ਕੰਮ ਕਰਨਾ ਕਰਿਆ ਕਰ, ਤੂੰ ਰੱਜੇ ਘਰ ਦੀ ਆਂ ਤੇ ਤੂੰ ਪੜ੍ਹੀ ਨੀ।
ਹਾਂ, ਚਲੋ ਠੀਕ ਹੈ, ਅੱਛਾ, ਹਾਂ, ਕੋਈ ਨਾ ਕਰ ਲੈ ਆਰਾਮ, ਤੂੰ ਬਹਿ ਆਰਾਮ ਨਾਲ। ਠੀਕ ਹੈ, ਅੱਛਾ। ਨਾ ਤੇ ਤੈਨੂੰ ਕੀ ਲੱਗੇ, ਤੈਨੂੰ ਕੀ ਲੱਗੇ ਇਸ ਗੱਲ ਨਾਲ? ਤੂੰ ਕਿਉਂ ਵਿੱਚ ਬੋਲਣ ਲੱਗ ਗਈ? ਤੁਹਾਨੂੰ ਤੇ ਮੈਂ ਕਿਹਾ ਹੋਇਆ ਵੀ ਤੁਸੀਂ ਵਿੱਚ ਬੋਲਣਾ ਨਹੀਂ ਮੇਰੀ ਗੱਲ ਤੇ। ਜਦ ਪ੍ਰਧਾਨਗੀ ਮੇਰੀ ਹੈ ਤੇ ਫਿਰ ਮੇਰੀ ਰਹੇਗੀ ਨਾ। ਜਦੋਂ ਤੁਹਾਡਾ ਸਮਾਂ ਆਏਗਾ ਤੁਸੀਂ ਕਰ ਲਿਓ।
ਮੰਮੀ ਪ੍ਰਧਾਨਗੀ ਚ ਥੋੜਾ ਅਸੀਂ ਬੋਲਦੇ ਆ ਉਂਝ ਅਸੀਂ ਤੇ ਅਸੀਂ ਤੇ ਇੰਨੇ ਕਿੰਨਾ ਆਦਰ ਭਾਅ ਕਰਨੇ ਆ ਤੁਹਾਡਾ, ਤੁਹਾਡੇ ਹੁਕਮ ਦੇ ਨਾਲ ਹੀ ਅਸੀਂ ਚੱਲਾਂਗੇ ਮੰਮੀ। ਅਸੀਂ ਨੀ ਅੱਜ ਅਸੀਂ ਲੰਘਣਾ ਨੀ ਕੰਮ।
ਹਾਂ, ਚਲੋ ਕੋਈ ਨਹੀਂ, ਤੁਸੀਂ ਵੀ ਮਾੜੀਆਂ ਨਹੀਂ ਹੈਗੀਆਂ, ਠੀਕ ਹੈ, ਮੈਂ ਨਹੀਂ ਇਹ ਕਹਿੰਦੀ।
ਆਹਾ, ਜਿਸ ਤਰ੍ਹਾਂ ਤੁਸੀਂ ਕਹੋਗੇ ਨਾ ਮੰਮੀ, ਅਸੀਂ ਤੇ ਉਸ ਤਰ੍ਹਾਂ ਹੀ ਚੱਲਾਂਗੇ, ਕੋਈ ਗੱਲ ਨੀ।
ਹੂੰ,
ਜੇ ਤੁਸੀਂ ਸਾਨੂੰ ਅਨਪੜ੍ਹ ਗਵਾਰ ਵੀ ਕਹਿ ਦੋਗੀਆਂ, ਮਾੜੇ ਘਰ ਦੇ, ਸਾਰੀ ਕੋਈ ਗੱਲ ਨੀ ਸਾਨੂੰ। ਆ ਸਾਡਾ ਉਸ ਮਾਲਕ ਤੇ ਆ ਭਰੋਸਾ, ਉਹ ਮਾਲਕ ਸਾਰਿਆਂ ਨੂੰ
ਚਲੋ ਕੋਈ ਗੱਲ ਨਹੀਂ, ਅੱਛਾ ਕੋਈ ਨਾ, ਤੁਸੀਂ ਕਰੋ ਕੰਮ ਕਾਰ, ਕਰੋ ਕੰਮ ਕਾਰ, ਕੋਈ ਨਾ।
ਨੀਵਿਆਂ ਨੂੰ ਉੱਚਿਆਂ ਕਰੇ, ਉੱਚਿਆਂ ਨੂੰ ਨੀਵਿਆਂ ਕਰੇ। ਕੋਈ ਨੀ।
ਹਾਂ, ਕੋਈ ਨਾ। ਤੇ ਅਹ, ਵਿਆਹ ਰੋਟੀ ਨਹੀਂ, ਮੈਂ ਅੱਜ ਠੀਕ ਨਹੀਂ ਹੈਗੀ, ਮੇਰਾ ਦਿਲ ਜਿਹਾ ਠੀਕ ਨਹੀਂ ਕੁਛ ਅੱਜ ਨਾ ਪਤਾ।
ਮੰਮੀ ਰੋਟੀ ਰੋਟੀ ਖਾਣੀ? ਕੀ ਹੋਇਆ? ਚੱਲ ਬਹਿ ਜਾ, ਮੈਂ ਤੇਰੇ ਤੋਂ ਘੁੱਟਾ ਘੱਟਾ ਥੋੜਾ ਜਿਹਾ।
ਹੂੰ, ਤੇ ਮੈਂ ਠੀਕ ਨਹੀਂ ਹੈਗੀ ਮਾੜਾ ਜਿਹਾ, ਤੇ ਮੈਂ ਬਸ ਨਾ ਤੇ ਬੁਖਾਰ ਖੁੱਲ ਕੇ ਚੜਨ ਦਿਆ ਆ ਤੇ ਨਾ ਮੈਂ ਉਸ ਤਰ੍ਹਾਂ ਰਾਤ ਦੀ ਥਕਾਵਟ ਹੀ ਥਕਾਵਟ ਆਈ ਹੋਈ ਹੈ, ਥਕਾਵਟ ਹੀ ਥਕਾਵਟ ਆਈ ਹੋਈ ਹੈ ਸਰੀਰ ਨੂੰ ਸਾਰੇ ਨੂੰ।
ਬਹਿ ਜਾ ਇੱਧਰ। ਹੋਇਆ ਕੀ ਆ? ਹਮ, ਪੈ ਜਾ, ਪੈ ਜਾ ਥੋੜਾ ਜਿਹਾ ਘੁੱਟਾ।
ਮੈਂ ਵੀ ਤੁਹਾਡਾ ਕੋ ਮਾੜਾ ਤੇ ਨਹੀਂ ਸੋਚਦੀ, ਜੇ ਤੁਸੀਂ ਚੰਗੀਆਂ ਜੇ ਜੇ ਤੁਸੀਂ ਚੰਗੀਆਂ ਜੇ ਤੇ ਮੈਂ ਵੀ ਤੁਹਾਡੇ ਨਾਲ ਚੰਗੀ ਰਹਿਨੀ ਆ।
ਨਹੀਂ ਮੰਮੀ, ਅਸੀਂ ਤੁਹਾਡਾ ਮਾੜਾ ਥੋੜਾ ਸੋਚਦੇ ਹਾਂ, ਅਸੀਂ ਥੋੜਾ ਕਹਿੰਦੇ ਹਾਂ ਤੁਸੀਂ ਸਾਡਾ ਮਾੜਾ ਸੋਚ। ਮੈਂ ਨਹੀਂ ਮੰਮੀ।
ਅਸੀਂ ਥੋੜਾ ਕਹਿੰਦੇ ਮੰਮੀ ਸਾਡਾ ਮਾੜਾ ਸੋਚਦੀ ਹੈ ਨਾ, ਮੰਮੀ ਤੇ ਸਾਡਾ ਹੀ ਸਾਡਾ ਹੀ ਸਾਡੇ ਬੱਚਿਆਂ ਦਾ ਸਾਡਾ ਸੋਚਦੀ।
ਤੇ ਤੂੰ ਕਰ ਆਈ ਹੈ ਵਿਆਹ ਵਿਊਹ ਦਾ ਕੁਛ?
ਕੀ?
ਹਾਂ, ਤੇ ਸੌਦਾ ਪੱਤਾ ਅੱਜ ਕੀ ਲੈ ਕੇ ਆਈ ਹੈ?
ਮੰਮੀ ਉਹ ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਉਤਰਾ ਹੀ ਆ, ਬਸ ਕੋਈ ਨਹੀਂ ਸੌਦਾ ਪਤਾ ਕੁਛ ਨਹੀਂ। ਉਹ ਸੂਟ ਪਏ ਆ ਨਾ ਪਿੱਛੇ, ਕੁੜੀ ਦਾ ਵਿਆਹ ਨਹੀਂ ਸੀ ਆਇਆ ਆਪਣੇ ਦਾ,
ਹਾਏ ਨੀ।
ਚਾਚੇ ਜੀ ਦਾ, ਤੇ ਉਹ ਸੂਟ ਸਵਾਏ ਨਹੀਂ ਸੀ ਨਵੇਂ, ਤੇ ਸੂਟ ਪਏ ਨੇ ਸਾਰੇ ਹੈਨਾ।
ਆਹੋ।
ਤੇਰੇ ਮ- ਮਤਲਬ ਆਪਣੇ ਦਿਓਰ ਦਾ, ਮੇਰੇ ਦਾ ਜਿਹਦਾ ਮੁੰਡੇ ਦਾ।
ਮੇਰੀ ਇਸ ਤਰ੍ਹਾਂ ਸੁਣ ਗੱਲ, ਮੈਂ ਤੈਨੂੰ ਮਾੜਾ ਨਹੀਂ ਕਹਿੰਦੀ। ਮੈਂ ਕਹਿੰਦੀ ਜਦੋਂ ਤੇਰਾ ਹੋਏਗਾ ਨਾ ਭਰਾ ਦਾ ਵਿਆਹ ਤੇ ਜੋ ਮਰਜ਼ੀ ਕਰੀ ਤੇ ਜੋ ਮਰਜ਼ੀ ਲਿਜਾਵੀਂ, ਠੀਕ ਹੈ?
ਹਾਂ ਨਹੀਂ ਮੰਮੀ ਠੀਕ ਹੈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਮੰਮੀ ਜੀ।
ਤੇ ਤੂੰ ਉੱਥੇ ਨਾ ਤੇਰਾ ਹੱਕ ਵੀ ਬਣਦਾ ਆ ਕਿ ਤੂੰ ਕਹਿ ਦੇ ਕਿ ਮੈਨੂੰ ਆਹ ਦਵੋ।
ਹਾਂ ਹਾਂ
ਤੇ ਅੱਜ ਕੱਲ ਜਿਹੜੇ ਰਿਸ਼ਤੇਦਾਰੀਆਂ ਨੇ, ਤੂੰ ਅੱਡੀ ਚੋਟੀ ਤੋਂ ਜ਼ੋਰ ਲਾ ਦੇਂਗੀ ਤੇ ਅੱਗੋਂ ਅੱਗੋਂ ਤੈਨੂੰ ਕੋਈ ਦੇਵੇਗਾ ਨਾ, ਤੂੰ ਫਿਰ ਮੂੰਹ ਗੁੱਸਾ ਬਣਾ ਕੇ ਆਏਂਗੀ।
ਹਾਂ। ਨਹੀਂ ਮੰਮੀ, ਮੰਮੀ
ਹੈਂ?
ਨਹੀਂ ਮੰਮੀ ਜੀ।
ਇੱਥੇ ਤੇਰਾ ਜ਼ੋਰ ਹੈ, ਤੂੰ ਕਹਿ ਲੇਂਗੀ ਕਿ ਵੀ ਮੈਨੂੰ ਆਹ ਦਵੋ ਜਾਂ ਆਹ ਦਵੋ, ਕਹਿ ਲੇਂਗੀ? ਤੇ ਬਸ ਜਿੰਨਾ ਕੁ ਉਹ ਤੂੰ ਕਰੇਂਗੀ ਓਨਾ ਕੁ ਉਹ ਕਰ ਦੇਣਾ, ਠੀਕ ਆ?
ਹਾਂ ਨਹੀਂ ਮੰਮੀ ਠੀਕ ਹੈ।
ਤੇ ਆਪਣਾ ਜਦੋਂ ਭਰਾ ਦਾ ਵਿਆਹ ਹੋਏਗਾ ਉਦੋਂ ਜੋ ਮਰਜ਼ੀ ਲੈ ਜੀ ਤੇ ਅਸੀਂ ਵੀ ਜਾਵਾਂਗੇ ਤੇ ਠੀਕ ਹੈ।
ਹਾਂ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ।
ਤੇ ਐਵੇਂ ਨੀ ਬੇਵਕੂਫੀਆਂ ਨੀ ਕਰੀਦੀਆਂ ਹੁੰਦੀਆਂ, ਸੰਭਲ ਕੇ ਰਹੀਦਾ ਹੁੰਦਾ।
ਨਹੀਂ ਮੰਮੀ, ਜਿਸ ਤਰ੍ਹਾਂ ਤੁਸੀਂ ਕਹੋਗੇ ਨਾ ਮੰਮੀ, ਮੈਂ ਤੁਹਾਡੇ ਨਾਲ ਹੀ ਚੱਲਾਂਗੀ ਹੈਨਾ।
ਆਹੋ ਹੂੰ ਆਹ
ਹੁਣ ਸੂਟ ਪਏ ਹੋਏ ਆ ਪਿੱਛੇ ਪਹਿਲਾਂ ਵਿਆਹਾਂ ਦੇ, ਉਹ ਸੂਟ ਚਾਰ ਸੂਟ ਨੇ ਕਿੱਡੇ ਸੋਹਣੇ ਨੇ, ਪੈਂਤੀ ਪੈਂਤੀ ਸੌ ਦੇ ਲਏ ਸੀਗੇ ਉਦੋਂ।
ਹਾਂ ਤੇ ਮੈਂ ਉਹਨੂੰ ਛੋਟੀ ਨੂੰ ਵੀ ਮੈਂ ਸਮਝਾ ਦਿੱਤਾ ਆ ਵੀ ਫਾਲਤੂ ਗੱਲ ਨਹੀਂ ਕਰਨੀ, ਜਿਹੋ ਜਿਹਾ ਤੇਰਾ ਭਰਾ ਤੇ ਉਹੋ ਜਿਹਾ ਇਹਦਾ ਭਰਾ, ਸਾਰੇ ਰਲ ਮਿਲ ਕੇ ਜਾਇਓ।
ਆਹੋ, ਉਹ ਪਜਾਮਾ ਜੋੜਾ ਬਣਾਵਾਂਗੀ ਉਹਦਾ।
ਚਲੋ ਠੀਕ ਹੈ, ਕਰੋ ਕੰਮ। ਆਹੋ ਆਹ ਕਰੋ ਕੰਮ ਉਹ ਆਪਣਾ ਸ ਆ ਸਬਜੀ ਸੁਬਜੀ ਬਣਾਓ, ਰੋਟੀ ਪਾਣੀ ਤਿਆਰ ਕਰੋ।
ਹਾਂ ਚੱਲ ਨਿਆਣਿਆਂ ਨੇ ਆ ਜਾਣਾ ਮੰਮੀ ਜੀ।
ਤੇ
ਤੇ ਦਵਾਈ ਲਿਆਉਣੀ ਸੀ ਡਾਕਟਰ ਕੋਲ ਚੈੱਕ ਕਰਾ ਕੇ।
ਦਵਾਈ ਘਰੇ ਪਈ ਹੋਈ ਸੀ, ਮੈਂ ਖਾ ਲਈ।
ਹਾਏ ਮੰਮੀ ਤੁਸੀਂ ਦਵਾਈ ਲਿਆਓ ਹੈਨਾ, ਤੁਸੀਂ ਤੇ ਤੁਸੀਂ ਤੁਰੇ ਫਿਰਨੇ ਆ ਨਾ, ਘਰ ਦਾ ਕੰਮ ਸਾਰਾ ਕਰਨੇ ਆ, ਤੇ ਸਾਨੂੰ ਕੋਈ ਫਿਕਰ ਨਹੀਂ ਹੁੰਦਾ।
ਵੇਖੋ ਮੇਰੇ ਚਿਹਰੇ ਦਿਸਣ ਦਿਆ ਨਾ ਵੀ ਮੈਂ ਠੀਕ ਨਹੀਂ ਹੈਗੀ। ਹੂੰ
ਤੁਸੀਂ ਦਵਾਈ ਲਿਆਓ ਡਾਕਟਰ ਕੋਲ, ਮੈਂ ਚੱਲਾਂ ਨਾਲ।
ਨਹੀਂ ਨਹੀਂ, ਕੋਈ ਨੀ, ਘਰੇ ਪਈ ਹੋਈ ਆ, ਖਾ ਲਾਂਗੀ।
ਘਰੇ ਪਈ ਨਹੀਂ ਖਾਣੀ ਮੰਮੀ, ਆ ਜਾ ਚੱਲਦੇ ਆਂ।
ਹਾਂ ਚਲ ਕੋਈ ਨਾ, ਜਾਵਾਂਗੇ। ਚਲੋ ਚਲੋ ਚੱਲੀਏ, ਦਵਾਈ ਲੈ ਆਈਏ।
ਚਲ ਆ ਆਓ ਆ, ਦਵਾਈ ਲੈ ਕੇ ਆਉਂਦੇ।
ਹਾਂ ਠੀਕ ਹੈ, ਚਲੋ।
ਘਰੇ ਪਈ ਨਹੀਂ ਖਾਣੀ, ਚਲੋ
ਹਾਂ ਠੀਕ ਹੈ।
ਚਲੋ।